ਪੰਜਾਬ ਦੇ ਲੋਕੋ, ਜਿਹੜੇ ਮੁੱਖ ਮੰਤਰੀ ਤੇ ਤੁਸੀਂ ਕਈ ਲੋਕ ਆਸਾਂ ਲਾਈ ਬੈਠੇ ਆ, ਜੇਕਰ ਮੈਂ ਇਹਦੀ ਸੱਚਾਈ ਦੱਸਤੀ ਤਾਂ ਤੁਸੀਂ ਮੱਥੇ ਨੂੰ ਐਂ ਕਰਨ ਲੱਗ ਜਾਓਗੇ। ਮੈਂ ਹੁਣੇ ਇੱਕ ਮੀਡੀਆ ਚੈਨਲਾਂ ਤੇ ਇਹਨਾਂ ਦੀ ਇੱਕ ਪੋਸਟ ਪਾਈ ਵੇਖ ਕੇ ਹਟਿਆ ਕਿ ਜਿਨ੍ਹਾਂ ਦੀ ਪੈਲੀ ਖਰਾਬ ਹੋਈ ਆ ਉਹਨਾਂ ਨੂੰ 20,000 ਰੁਪਈਆ ਮੁਆਵਜ਼ਾ ਤੇ ਜਿਨ੍ਹਾਂ ਦੇ ਮਕਾਨ ਡਿੱਗ ਗਏ ਆ ਉਹਨਾਂ ਨੂੰ 40,000 ਰੁਪਈਆ ਇੱਕ ਮਕਾਨ ਦਾ। ਹੁਣ ਸੁਣੋ ਤੁਸੀਂ ਮੈਂ ਕਹਿ ਕੀ ਰਿਹਾ, ਇੱਧਰ ਝਾਤੀ ਮਾਰੋ ਜਨਾਬ, ਕਿੱਧਰ ਜਾ ਰਹੇ ਆ, ਇੱਧਰ ਸੁਣ ਕੇ ਜਾਓ। ਮਾਨ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਰਾਂ, 5500 ਰੁਪਏ ਨੂੰ ਇੱਟ ਆ ਤੇ ਇੱਕ ਮਕਾਨ ਪਾਉਣ ਵਾਸਤੇ 7000 ਇੱਟ ਚਾਹੀਦੀ ਆ, ਤੇ ਜਿਹੜੀ ਲਗਭਗ 40,000 ਦੀ ਕੱਲੀ ਇੱਟ ਹੀ ਬਣਦੀ, ਤੇ 40,000 ਦੇ ਵਿੱਚ ਕਿਹੜਾ ਗਰੀਬ ਬੰਦਾ ਮਕਾਨ ਪਾ ਲੂਗਾ, ਤੁਸੀਂ ਆਪ ਦੱਸੋ। ਜਿਹਦੇ ਤੇ ਲਗਭਗ ਇੱਕ ਮਿਸਤਰੀ ਚਾਹੀਦਾ, ਇੱਕ ਮਿਸਤਰੀ ਆ ਉਹਦੀ ਦਿਹਾੜੀ ਆ ਜਿਹੜੀ 700 ਤੋਂ 800 ਰੁਪਈਆ ਲੈਂਦਾ, 10 ਦਿਨ ਉਹਨੇ ਲਾ ਦੇਣੇ ਆ, 7000 ਉਹਦਾ ਬਣਿਆ। ਦੋ ਦਿਹਾੜੀਏ ਚਾਹੀਦੇ ਆ, 400 ਰੁਪਈਆ ਦਿਹਾੜੀ ਲੈਣਗੇ, ਦੋ ਦਿਹਾੜੀਆਂ ਦੀ 800 ਰੁਪਈਆ ਬਣੀ ਤੇ 8 7 15,000 ਰੁਪਈਆ ਕੱਲੇ ਦਿਹਾੜੀਆਂ ਦਾ ਬਣਦਾ। ਤਾਂ ਤੁਸੀਂ ਦੱਸੋ 55,000 ਰੁਪਈਆ ਖਰਚਾ ਤਾਂ ਕੱਲਾ ਇੱਥੇ ਆਉਂਦਾ। 300 350 ਰੁਪਈਏ ਦਾ ਸੀਮੈਂਟ ਦਾ ਗੱਟਾ, ਉਹ ਤੁਸੀਂ ਦੱਸੋ ਵੀ ਉਹ ਲਿਆਊਗਾ ਕਿੱਥੋਂ? ਕੱਲੇ 40,000 ਨਾਲ ਪਾ ਲੂਗਾ? ਜੇਕਰ ਬਾਲਿਆਂ ਵਾਲੀ ਛੱਤ ਵੀ ਪਾਈ ਜਾਵੇ ਤਾਂ ਜਿਹੜਾ ਇੱਕ ਬਾਲਾ ਉਹ 100 ਰੁਪਈਏ ਦਾ ਮੰਨਿਆ ਜਾਊਗਾ, 100 ਰੁਪਈਏ ਦਾ ਮਿਲਣਾ, ਤੇ ਉਹ ਜੇਕਰ ਦੋ ਗਾਡਰਾਂ ਤੇ ਪਾਉਨੇ ਆ ਤਾਂ ਤਿੰਨ ਖਾਨੇ ਬਣਨਗੇ, ਲਗਭਗ 5000 5500 ਦੇ ਬਾਲੇ ਚਾਹੀਦੇ ਆ, 1000 ਉੱਤੇ ਟਾਇਲ ਚਾਹੀਦੀ ਆ, ਤਾਂ ਤੁਸੀਂ ਇਹ ਦੱਸੋ ਤੇ ਮਿੱਟੀ ਵੀ ਚਾਹੀਦੀ ਆ। ਹੁਣ ਦੱਸੋ ਪਊਗਾ ਕਿੱਥੋਂ? ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਰੇਤੇ ਦੀ ਟਰਾਲੀ ਅੱਜ ਕੱਲ੍ਹ 11,000 ਦੀ ਹੈ ਤੇ 40,000 ਦੇ ਵਿੱਚ ਮਕਾਨ ਕਿੱਥੋਂ ਪਾ ਲੂਗਾ? ਤੁਸੀਂ ਤਾਂ ਮਾਨ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਜ਼ਮੀਨ ਦੇ ਨਾਲ ਜੁੜੇ ਹੋਏ ਆ। ਮੈਂ ਤੁਹਾਨੂੰ ਇਹ ਗੱਲ ਕਹਾਂ, ਤੁਸੀਂ ਜੁੜੇ ਨਹੀਂ ਹੋਏ, ਤੁਸੀਂ ਜ਼ਮੀਨ ਦੇ ਥੱਲੇ ਦੱਬੇ ਹੋਏ ਆ। ਤੁਹਾਨੂੰ ਹਲੇ ਤੱਕ ਧਰਤੀ ਦੇ ਰੇਟਾਂ ਦਾ ਨਹੀਂ ਪਤਾ ਲੱਗਿਆ ਵੀ ਧਰਤੀ ਤੇ ਅੱਜ ਕੱਲ੍ਹ ਰੇਟ ਆ ਚੱਲੀ ਜਾਂਦੇ ਆ। ਤਾਂ 11 12,000 ਰੁਪਏ ਦੀ ਜਿਹੜੀ ਰੇਤੇ ਦੀ ਟਰਾਲੀ ਆਉਣੀ, ਉਹ ਕਿੱਥੋਂ ਆਊਗੀ? ਤੁਸੀਂ ਹੈ ਕੋਈ ਜਵਾਬ ਇਹਦਾ? ਪਲਾਸਟਰ ਕਿੱਥੋਂ ਕਰ ਲੂਗਾ ਉਹ? 40,000 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਤੁਹਾਡੇ ਐਮਐਲਏ ਨੂੰ ਕਹੋ ਮਕਾਨ ਪਾ ਕੇ ਵਿਖਾਵੇ ਤੇ ਕੋਲੇ ਮੈਂ ਖੜੂੰਗਾ, ਪਾ ਕੇ ਵਿਖਾਵੇ। 40,000 ਰੁਪਏ ਦੇ ਵਿੱਚ ਮਕਾਨ ਕਿਹੜਾ ਪਾਉਂਦਾ ਉੱਥੇ? 40,000 ਰੁਪਏ ਦੇ ਵਿੱਚ ਮਕਾਨ ਨਹੀਂ ਪੈਣਾ, ਕੱਲੀ ਇੱਟ ਆਊਗੀ। ਅੱਜ ਦੀ ਆਖੀ ਯਾਦ ਰੱਖ ਲਓ, ਤੁਹਾਡੇ ਤਾਂ ਬਾਥਰੂਮਾਂ ਦੇ ਵਿੱਚ ਹਜ਼ਾਰਾਂ ਰੁਪਈਆਂ ਦੇ ਉਹ ਜਿਹੜੇ ਕੀ ਉਹ ਸਿੱਟਦੇ ਹੁੰਦੇ ਆ ਪਾਣੀ ਜਾਂ ਤੋਂ ਸ਼ਾਵਰ, ਉਹ ਸ਼ਾਵਰ ਹੀ ਹੋਊਗਾ ਤੁਹਾਡਾ ਹਜ਼ਾਰਾਂ ਰੁਪਈਆਂ ਦੇ ਇੱਕ ਸ਼ਾਵਰ, ਤੇ ਤੁਸੀਂ 40,000 ਦੇ ਵਿੱਚ ਇੱਕ ਗਰੀਬ ਬੰਦੇ ਨੂੰ ਇਹ ਕਹਿ ਰਹੇ ਆ ਕਿ ਇੱਕ ਮਕਾਨ ਪਾ, ਨਹੀਂ ਪੈਣਾ। ਪਾ ਕੇ ਵਿਖਾ ਦਿਓ ਤਾਂ ਪਤਾ ਲੱਗ ਜੂਗਾ ਕਿ 40,000 ਦੇ ਵਿੱਚ ਮਕਾਨ ਪੈਂਦਾ। ਪੰਜਾਬ ਦੇ ਲੋਕੋ, ਇਹ ਗੱਲ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ ਕਿ 40,000 ਰੁਪਏ ਦੇ ਵਿੱਚ ਮਕਾਨ ਨਹੀਂ ਪਾਏ ਜਾਣੇ, ਸਾਨੂੰ ਪਾ ਕੇ ਵਿਖਾ ਦਿਓ, ਫਿਰ ਸਾਨੂੰ ਪਤਾ ਲੱਗੂਗਾ। ਲੱਖਾਂ ਰੁਪਏ ਬਾਥਰੂਮਾਂ ਤੇ ਲਾਉਣ ਵਾਲੇ ਲੋਕਾਂ ਨੂੰ ਕਹਿੰਦੇ ਯਾਰ 40,000 ਰੁਪਏ ਦੇ ਵਿੱਚ ਮਕਾਨ ਪਾਓ। ਵਾਹ, ਕੀ ਬਾਤ ਆ।